ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੇਰੇ ਸਾਲਾ ਸਾਹਿਬ ਪਹੁੰਚੇ ਹੋਏ ਜੇ, ਅਸੀਂ ਜ਼ਿੰਦਗੀ ਲੈ ਰਹੇ ਹਾਂ ਜੀ ਆਨੰਦ ਜ਼ਿੰਦਗੀ ਦੇ ਹੁਣ। ਤੇ ਅੱਜ ਤਿਆਰ ਹੋ ਕੇ ਜੀ ਬੈਠੇ ਆ, ਦੇਖੀ ਕਿਆ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੁਛ ਕੁਛ ਲੁਕੋ ਰਹੀ ਹੈ ਜੀ। ਚਲੋ ਹੁਣ ਕਾਹਨੂੰ ਦਿਖਾਉਣਾ ਵੀ ਕਿਆ ਲੁਕੋ ਰਹੀ ਹੈ।
ਨਹੀਂ। ਹਾਂ। ਫਿਰ ਤੁਸੀਂ ਬਾਅਦ ਵਿੱਚ ਕਹਿੰਦੇ ਮੈਨੂੰ ਗੱਡੀ 'ਚੋਂ ਕਿਲੋ ਕਾਗਜ਼, 2 ਕਿਲੋ ਮਿੱਟੀ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਇੱਧਰ ਮਗਰ ਵੀ ਮਿਲ ਲਓ ਜੀ।
ਜੋੜੀ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਜ ਸੁਰਿੰਦਰ ਦੀ ਟੌਰ ਹੈ। ਅੱਜ ਸੁਰਿੰਦਰ ਦੀ ਟੌਰ ਅੱਜ।
ਸੁਰਿੰਦਰ ਨੇ ਟੌਰ ਤਾਂ ਆਪਣੇ ਸਾਹਮਣੇ ਤੀ ਕੱਢਦੀ।
ਹਾਂ।
ਇਹਦੀ ਨਜ਼ਰ ਲੱਗ ਜੂਗੀ।
ਅੱਛਾ।
ਫਿਰ ਹੁਣ ਆਪਣੇ ਘਰ ਵਾਲੇ ਦੇ ਨਾਲ ਤੇ ਨਾ ਟੌਰ ਕੱਢਣੀ ਹੋਆ।
ਮੈਂ ਵੀ ਕਰਦੀ ਆ।
ਆਈ ਵੀ ਦਿਖਾ ਦੋ।
ਦਿਖਾ ਭਾਈ, ਦਿਖਾ ਟੌਰ ਤੇਰੀ, ਕਿੱਥੇ ਟੌਰ? ਬੁਲਾ ਸਤਿ ਸ੍ਰੀ ਅਕਾਲ ਤੂੰ ਵੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ ਦੀ ਹੈ।
ਹੱਥ ਦੇ ਸੀਸੇ ਨਾਲ ਝੂਟ ਨਾ ਪੁੱਤ, ਇਹ ਝੂਟਣੇ ਵਾਸਤੇ ਥੋੜੋ ਇਹ।
ਇਹ ਡਰਾਈਵਰ ਦੀਆਂ ਦੋ ਅੱਖਾਂ ਹੁੰਦੀਆਂ।
ਹਾਂ, ਇਹ ਪਿਛਲੀ ਅੱਖ ਹੈ ਮਗਰ ਵਾਲੀ।
ਤੇ ਹੁਣ ਤੇਰੀ ਦੀ ਮਗਰ ਵਾਲੀ।
ਮਗਰ ਵਾਲੀ ਉਹ ਅੱਖ ਹੈ, ਫਿਰ ਇਹਦੇ ਨਾਲ ਪਿੱਛਾ ਦੇਖਦੇ ਆ ਤੇ ਮਗਰ ਵੀ ਕੋਈ ਗੱਡੀ ਆਉਂਦੀ ਹੈ, ਕੋਈ ਐਡਵਾਂਸ ਨਹੀਂ ਬ੍ਰੇਕ ਮਾਰਨੀ ਜਾਂ ਮੁੜਨਾ ਤਾਂ ਦੇਖ ਲੈਣਾ ਵੀ ਮਗਰ ਰੋਡ ਵਿਹਲਾ ਕਿਵੇਂ ਕਿਵੇਂ ਨਹੀਂ। ਅੱਜ ਤਾਂ ਸਾਈਡ ਗਲਾਸ ਵੀ ਹੈਗੇ ਆ, ਇਹ ਜਾਂ ਕਿਤੇ ਸਾਈਡ ਦੱਬਣੀ ਇਹਨਾਂ ਦੀ ਤਾਂ ਜ਼ਰੂਰਤ ਪੈਂਦੀ ਹੈ।
ਸਹੀ ਹੈ।
ਹਾਂ, ਬਾਕੀ ਅੱਜ ਤਿਆਰੀ ਕਿੱਥੇ ਦੀ ਹੈ ਜੀ?
ਅਸੀਂ ਜਾਣਾ ਜੀ ਆਪਣੀਆਂ ਮਾਸੀਆਂ ਕੋਲ।
ਮਾਸੀਆਂ ਇੰਨੀਆਂ ਕਿੰਨੀਆਂ ਕੁ ਮਾਸੀਆਂ?
ਮੇਰੀਆਂ ਕਈ ਮਾਸੀਆਂ ਹੈ।
ਅੱਛਾ, ਜਾਣਾ ਹੁਣ ਤਾਂ ਫਿਲਹਾਲ ਕਿਸੇ ਇੱਕ ਕੋਲ।
ਮੇਨ ਮਾਸੀਆਂ ਆਪਣੀਆਂ ਬਰਸਾਲਪੁਰ ਵਾਲੇ ਜਾਣਾ ਜੀ ਅਸੀਂ, ਬਰਸਾਲਪੁਰ।
ਜਿਨ੍ਹਾਂ ਨੇ ਵਿੱਚ ਓਹਲਾ ਰੱਖ ਕੇ ਜੀ।
ਅੱਛਾ, ਇਹਨਾਂ ਨੇ ਵਿਚਾਰਿਆਂ ਨੇ ਸਾਤੋਂ ਵੀ ਓਹਲਾ ਰੱਖਿਆ, ਠੀਕ ਹੈ।
ਕਾਹਦਾ ਵੀ ਇੱਕ ਦੱਸੋ ਵੀ ਮੈਂ ਓਹਲਾ ਕਾਹਦਾ ਰੱਖਿਆ ਹੋਊਗਾ?
ਹੈ ਵੀ ਇਹ ਮੁੰਡਾ ਨਾ ਬਹੁਤ ਲੜਾਕਾ ਹੈ।
ਹਾਂ।
ਨਹੀਂ, ਉਹ ਗਾਣਾ ਨਹੀਂ ਹੈਗਾ ਇੱਕ, ਮੈਂ ਨਹੀਂ ਜਾਣਾ ਸਹੁਰੇ, ਮੁੰਡਾ ਲਾਉਂਦਾ ਨਹੀਂ ਪਿੰਡੇ ਸਾਬਣ।
ਸਾਬਣ ਤਾਂ ਮੈਂ ਲਾਉਂਦਾ ਨਹੀਂ, ਮੈਂ ਨਹਾ ਲੈਂਦਾ ਹੂੰ, ਏਦਾਂ ਦੀ ਗੱਲ।
ਸਾਬਣ ਲਾਉਂਦਾ ਨਹੀਂ ਪਿੰਡੇ ਨੂੰ, ਮੈਂ ਨਹੀਂ ਜਾਣਾ ਸਹੁਰੇ ਮਾਏ, ਮੁੰਡਾ ਸਾਬਣ ਲਾਉਂਦਾ।
ਹਾਂ ਵੀ ਪਿੰਦਰ ਸਿੰਘ, ਮੈਂ ਨਹਾਤਾ ਕਿ ਨਹੀਂ ਵੀ?
ਨਹਾਤੇ ਹੀ ਨਹਾਤੇ।
ਫੇਰ ਹੁਣ ਤਾਂ ਮੇਰਾ ਸਾਲਾ ਅਜੇ ਆ ਤਾਂ ਤੇਰੀ ਪੱਖ ਦੀ ਗੱਲ ਕਰ ਦੂਗੀ ਇਹ ਵੀ ਦੀਦੀ ਨੇ ਕਹਿਤਾ ਵੀ ਤੂੰ ਨਹਾਤਾ ਨਹੀਂ ਹੈਗਾ ਤਾਂ ਵੀ ਭਾਜੀ ਨਹਾਤੇ ਨਹੀਂ ਹੋਣੇ।
ਅੱਛਾ, ਭਾਈ ਨਹੀਂ ਭੈਣ ਦੀ ਪੱਖ ਦਊਗਾ।
ਹਾਂ। ਕਿਉਂ ਮੇਰਾ?
ਹਾਏ, ਕਹਿੰਦਾ ਕਿਉਂ
ਨਾ, ਗੱਲ ਸਹੀ ਹੈ। ਉਹ ਜੇ ਜੀਜਾ ਗੱਡੀ ਲੈ ਕੇ ਆਊਗਾ ਤਾਂ ਸਾਲਾ ਕਿੱਧਰ ਨੂੰ ਜਾਊਗਾ?
ਜੀਜੇ ਨੇ ਅੱਜ ਕਿਆ ਘੋਲ ਕੇ ਪਾਤਾ ਭਰਾ ਦੇ ਸਿਰ ਤੇ?
ਹਜੇ ਤੱਕ, ਹਜੇ ਮਤਲਬ ਹੈ ਜੀਜੇ ਤੱਕ।
ਅਜੇ ਭੈਣ ਤੱਕ ਮਤਲਬ ਨਹੀਂ ਹੈਗਾ, ਅਜੇ ਜੀਜੇ ਤੱਕ ਮਤਲਬ।
ਕੋਈ ਗੱਲ ਨਹੀਂ।
ਮਤਲਬ ਹੀ ਨਹੀਂ ਪਿਆਰ ਆ, ਮਤਲਬ ਨਹੀਂ ਹੁੰਦਾ, ਪਿਆਰ ਦੀ ਗੱਲ ਆ।
ਮੈਂ ਵੀ ਕਹਾਂ
ਮੇਰੇ ਯਾਰ ਸਾਲੇ ਦੀ ਜਿਹੜੀ ਅੰਡਰਸਟੈਂਡਿੰਗ ਹੈ ਨਾ, ਉਹ ਸਾਡੀ ਅੰਡਰਸਟੈਂਡਿੰਗ ਆ, ਉਹ ਤੁਹਾਡਾ ਪੂਰੀ ਐਨ।
ਤੁਹਾਡੀ ਜਾਣੀ ਕਿ ਰਲਦੀ ਆ ਦਾਲ, ਐ ਗੱਲ ਐ।
ਐਵੇਂ ਨਹੀਂ ਹੈਗਾ ਐਵੇਂ ਵੀ ਸਾਲਾ ਬਿਕਰਮ ਸਿੰਘ ਦਾ ਮੁੱਛਾਂ ਨੂੰ ਤਾਂ ਕਾਹਨੂੰ ਪੱਟ ਦੇਣਾ, ਕਈ ਕੋਈ ਨਾ ਉਹੀ ਨਾ ਕਟਵਾ ਦੇਵੇ।
ਅੱਛਾ ਚਲ ਕੋਈ ਨਾ, 5 ਮਹੀਨੇ ਹੀ ਹੈ ਸਾਲਾ। 5 ਮਹੀਨੇ ਤੱਕ ਸਾਲੇ ਨੇ ਚਲੇ ਜਾਣਾ, ਫੇਰ ਵਿਕਰਮ ਮਾਸੀ ਤੇਰੀ ਘਰ ਵਾਲੀ ਨੇ ਤੇਰੇ ਕੋਲ ਰਹਿਣਾ।
ਹਾਂ। ਉਹਦਾ ਤਾਂ ਰਹਿਣੀ ਰਹਿਣਾ।
ਹਾਂ, ਫੇਰ ਮੈਂ ਤੁਹਾਨੂੰ ਪੁੱਛੂੰਗੀ ਵੀ ਹੁਣ ਤਾਂ ਸਾਲਾ ਨਹੀਂ ਹੈਗਾ, ਹੁਣ ਦੱਸ।
ਫੇਰ ਮੈਂ ਮਹਾਰਾਜ ਨੇ ਮੈਨੂੰ ਇਹੋ ਜਿਹੀ ਜਗ੍ਹਾ ਕਿਤੇ ਫਸਾਈ ਨਹੀਂ ਹੈਗਾ ਵੀ ਜਿੱਥੇ ਮੈਨੂੰ ਸਾਲੇ ਦੀ ਲੋੜ ਪੈ ਜਾਵੇ ਜਾਂ ਤੇਰੀ ਲੋੜ ਪੈ ਜਾਵੇ। ਮੇਰੇ ਮਹਾਰਾਜ ਆਪੇ ਰਸਤੇ ਸਿੱਧੇ ਰੱਖਦਾ। ਉਹ ਮੇਰੀ ਸਿੰਘਣੀ ਆ ਤੂੰ, ਇਹੋ ਜਿਹੀ ਕੋਈ ਚੱਕਰ ਨਹੀਂ, ਮੇਰੇ ਬਰਾਬਰ ਖੜਦੀ ਆ ਮੇਰੇ ਦੁੱਖ ਸੁੱਖ 'ਚ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਾ ਨਾ ਕੋਈ ਨਾ, ਹੁਣ
ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਹੀਂ, ਹੁਣ ਮੈਂ ਨਾ ਦੱਸਣਾ ਵੀ ਮੇਰੀ ਜਦ ਲੋੜ ਪਈ ਉਸ ਟਾਈਮ ਵੀਡੀਓ ਬਣਾ ਕੇ ਤੁਹਾਨੂੰ ਦੱਸੂੰਗੀ।
ਚਲੋ ਕੋਈ ਨਹੀਂ, ਇਹਦਾ ਟਾਈਮ ਦੱਸੂਗਾ ਕਿਆ ਬਣਦਾ ਕਿਆ ਨਹੀਂ, ਪਰਮਾਤਮਾ ਦੇ ਰੰਗ ਆ।
ਇੱਕ ਦਿਨ ਐਸੇ ਕੱਪੜਿਆਂ ਨੂੰ ਲੌਕ ਲਾ ਕੇ ਰੱਖਣਾ, ਚਾਬੀ ਲੱਭਣ ਨੂੰ ਮੇਰੀ ਮਿੰਨਤਾਂ ਕਰਨੀ ਹੈ ਨਾ।
ਤੈਨੂੰ ਅਲਮਾਰੀਓ ਨਹੀਂ ਜੁੜਨੀ ਨਵੀਂ ਤੇ ਲੋਕ ਦਾ ਤਾਂ ਲਾਊਗੀ, ਉਹਨੂੰ ਹੈ ਨਹੀਂ।
ਲੈ ਕਿਉਂ ਲਾ, ਮੇਰੇ ਜੇਠ ਨੇ ਜਿੱਦਣ ਦਵਾਉਣੀ ਹੈ ਤੂੰ ਦੇਖਦਾ ਜਾਈ।
ਹਾਂ, ਕੋਈ ਨਹੀਂ, ਇਹਦਾ ਟਾਈਮ ਦੱਸੂਗਾ ਵੀ ਕਿਆ ਬਣਦਾ ਕਿਆ ਨਹੀਂ।
ਸਹੀ ਗੱਲ ਆ। ਹੁਣ ਤੁਸੀਂ ਲਵਾਰੀ ਦੀ ਗੱਲ ਵਿੱਚ ਹੀ ਪਾ ਲਈ।
ਆਪਾਂ ਨੂੰ ਨਾ ਨਾ, ਮੈਂ ਉਹੀ ਨਹੀਂ ਪਾਈ ਹੈਗੀ। ਲੋਕ ਤਾਂ ਤਾਂ ਹੀ ਲੱਗੂ ਅਲਮਾਰੀ ਜੇ ਨਵੀਂ, ਉਹ ਪੁਰਾਣੀ ਨੂੰ ਤਾਂ ਲੱਗਦੀ ਨਹੀਂ ਹੈਗਾ। ਹਾਂ।
ਬਹੁਤ ਜਰੀਏ ਆ।
ਚਲੋ ਕੋਈ ਨਹੀਂ, ਤੁਹਾਡੇ ਜਰੀਏ ਦੇਖਾਂਗੇ। ਮੈਂ ਚੈਲੰਜ ਨਹੀਂ ਕਰਦਾ ਹੈਗਾ। ਪਿੰਦਰ, ਤੇਰੀ ਭੈਣ ਮੈਨੂੰ ਚੈਲੰਜ ਕਰੀ ਜਾਂਦੀ ਯਾਰ।
ਹਾਂਜੀ।
ਇਹ ਦੇਖ ਲਾ ਕਿਆ ਹੁਣ ਮੈਂ ਹੁਣ ਕੁਛ ਨਹੀਂ ਕਹਿ ਸਕਦਾ ਇਹਦੇ ਬਾਰੇ। ਚਲੋ ਹੁਣ ਅਸੀਂ ਚੱਲਦੇ ਹਾਂ ਜੀ ਗਾਹਾਂ, ਤੁਹਾਨੂੰ ਜਾ ਕੇ ਮਿਲਾਂਗੇ। ਕਿੱਦਾਂ ਕਿੱਦਾਂ ਪ੍ਰੋਸੈਸ ਚੱਲਦਾ ਅਗਲਾ, ਤੁਸੀਂ ਬਲੌਗ ਦੇ ਨਾਲ ਬਣੇ ਰਹੋ ਜੀ।
ਥੋੜੀ ਬੱਕਰੇ ਬੈਠ ਦੇ ਦਿੰਨੀ।
ਠੀਕ ਆ ਜੀ, ਮਿਲਦੇ ਹਾਂ ਫੇਰ।
ਦੇ ਦੇ।
ਹਾਂ ਲੈ ਲਓ। ਆਹ ਲੈਣੀ ਆ, ਉਹ ਲੈ ਲਾ।
ਇਹ ਹੈ ਕਿਹੜੀ ਕਿਆ ਚੀਜ਼ ਹੈ ਇਹ? ਇਹ ਕਾਹਦੀ ਬਰਫੀ ਆ? ਹਾਂ,
ਢੋਡਾ ਬਰਫੀ, ਢੋਡਾ।
ਡੋਡਾ
ਢੋਡਾ। ਢੋਡਾ ਵੇ ਕਿਆ ਜੀ?
ਇੱਕ ਡੱਬਾ ਪੈਕ ਕਰ ਦੋ,
ਢੋਡਾ ਹੁੰਦੀ ਵੀ ਹੈ ਜੀ।
ਤੇ ਦਿਖਾ, ਟੇਸਟ ਦਿਖਾ ਯਾਰ ਇਹਦਾ,
ਖਾ ਕੇ ਚੈੱਕ ਕਰਾ ਦਿਓ ਇਹਨਾਂ ਨੂੰ। ਇਹ ਕਦੇ ਹਾਂ ਕਿਲੋ
ਪਹਿਲਾਂ ਟੇਸਟ ਦਿਖਾ ਦਿਓ ਇੱਕ ਵਾਰ।
ਚੈੱਕ ਕਰ।
ਹੂੰ ਹੂੰ
ਮੁੰਡਾ ਲੱਗਦਾ ਬਾਹਰੋਂ ਆਇਆ ਹੋਇਆ। ਕਰ ਦੋ ਇੱਕ ਪੈਕ, ਕਿਲੋ ਪੈਕ।
ਕਾਹਦਾ ਪਿੰਦਰ ਦਾ ਜਨਮ ਦਿਨ ਕਾਹਦਾ?
ਪਿੰਦਰ ਦਾ ਜਨਮ ਦਿਨ ਤਾਂ ਲੰਘ ਲਿਆ, ਆਪਾਂ ਹੀ ਸੈਲੀਬ੍ਰੇਟ ਕਰ ਲੂੰਗੇ ਇੱਕ ਦਿਨ।
ਹੂੰ।
ਲੰਘ ਗਿਆ ਜਨਮ ਦਿਨ ਇਹਦਾ 25 ਜੁਲਾਈ ਦਾ ਤਾਂ।
ਕਾਹਦਾ? ਲੈ ਮੁੜ
ਹੋਰ ਤੁਹਾਨੂੰ ਦੱਸਦੇ ਨਹੀਂ।
ਸਿੰਦਰ ਦਾ ਕਾਹਦਾ?
ਉਹ ਨਹੀਂ ਦੱਸਣਾ, ਕਹਿੰਦਾ ਖਰਚੇ ਨੂੰ ਤਾਂ ਉਹ ਜਿਹੜਾ ਉਹ ਨਹੀਂ ਦੱਸਣਾ ਹੈਗਾ।
ਇੱਕ ਆ ਬਦਾਮ ਸ਼ੇਕਰ ਦੇ ਦਿਓ।
ਪਾਣੀ ਲੈਣਾ ਵਾ ਬੋਤਲ, ਪਾਣੀ ਪਾਣੀ ਬੋਤਲ ਲੈ ਲਓ।
ਪਾਣੀ ਦੀ ਬੋਤਲ ਦੇ ਦਿਓ ਯਾਰ ਇੱਕ।
ਵੈਸੇ ਮੈਂਗੋ ਸ਼ੇਕਰ ਵੀ ਹੈ ਨਾ, ਇੱਕ ਮੈਂਗੋ ਸ਼ੇਕਰ ਦੇ ਦਿਓ, ਇੱਕ ਬਦਾਮ ਸ਼ੇਕਰ, ਦੋ ਦੇ ਦਿਓ।
ਅੱਛਾ, ਇੱਕ ਮੈਂਗੋ, ਇੱਕ ਜਿਹੜੀ ਵੱਧਦੀ ਆ ਮੈਨੂੰ ਦੇ ਦਿਓ ਪੀਸ, ਜੇ ਵੱਧਦਾ ਕੋਈ ਕਿ ਆ ਕੇ ਡੱਬੇ 'ਚ ਪੈਕ ਹੋ ਕੇ ਪੂਰੇ ਪੂਰੇ।
ਆ ਲੈ।
ਅੱਛਾ, ਜਿਹੜਾ ਉਧਰ ਸਵਾਦ ਦਿਖਾਉਣ ਨੂੰ ਦਿੱਤਾ ਤਾ। ਲਓ ਜੀ, ਢੋਡਾ ਬਰਫੀ
ਵਧੀਆ ਨਹੀਂ ਆਏ।
ਵਧੀਆ, ਮੈਂ ਵੀ ਤਾਂ ਹੀ ਲੱਗਿਆ ਤਾ ਸਵਾਦ।
ਕਿੰਨੇ ਹੋ ਗਏ?
ਤੁਹਾਡੇ 400 ਦੀ ਤਾਂ ਕਿਲੋ ਬਰਫੀ ਹੋਇਆ ਹੈ। 420 ਕਿੰਨੇ ਕਿੰਨੇ ਦੇ ਆ? 500 ਹੀ ਹੋ ਗਿਆ
490।
ਨਾ ਕਿ ਇਹਨਾਂ ਨੂੰ ਇਹਦੇ 'ਚ ਸਾਰਾ ਕੁਝ
ਕਿਆ ਕਹਿੰਦਾ?
ਬਟੂਆ ਹੀ ਗੇਰਤਾ ਤਾਂ ਇਹਨਾਂ ਦਾ।
490 ਰੁਪਏ, 490 ਰੁਪਏ।
ਲੈ ਕੇ ਦੇਣਾ ਇਹਨੂੰ ਨਵਾਂ।
ਉਹ ਰੀਤ ਨੂੰ ਲੈ ਲੈਣੀ ਦੀ ਕੋਈ ਚਾਕਲੇਟ 10 ਰੁਪਏ ਦੀ, ਉਹਨੇ ਵੀ ਡਾਉਣਾ।
ਉਹਦੇ ਪਾਸੇ ਉਹ ਜੂਸ ਲੈ ਲਓ ਜਿਹੜੀ ਬੈਠੀ ਅੰਦਰ।
ਕਿਹਦਾ? ਸਰਿੰਦਰ ਵਾਸਤੇ ਦੇਖ ਲੈ, ਲੈ ਲੈ,
ਪੰਜ ਪੰਜ। ਜਿਹੜਾ ਤੁਹਾਨੂੰ ਪਸੰਦ ਆ ਉਹ ਚੱਕ ਲਾ, ਸਾਨੂੰ ਪਸੰਦ ਦਾ ਨਹੀਂ ਪਤਾ।
ਮੈਨੂੰ ਕਿਹੜਾ ਉਹਦੀ ਪਸੰਦ ਆ, ਬਹੁਤ ਪਤਾ
ਲੈ ਫਿਰ
ਫੋਨ ਕਰਕੇ ਪੁੱਛ ਲੈ, ਕੋਕਾ ਕੋਲਾ ਲੈ ਜਾ।
ਦਾ।
ਆ ਵੀ ਵਧੀਆ ਹੁੰਦੀ ਹੈ
ਕਿਆ ਚੀਜ਼ ਆ?
ਠੰਡੇ ਵਾਲੀ।
ਕੋਈ ਤਾਕਤ ਵਾਲੀ ਚੀਜ਼ ਦੇਣੀ ਹੈ ਨਾ, ਕਮਜ਼ੋਰ ਤੁਹਾਨੂੰ ਪਹਿਲਾਂ ਪਈ ਹੁੰਦੀ ਰਹਿੰਦੀ ਹੈ।
ਫਿਰ ਬਦਾਮ ਸ਼ੇਕਰੇ ਲੈ ਲਾ।
ਤਾਗ ਬਦਾਮ ਸ਼ੇਕਰ ਲੈ ਲੈ ਫਿਰ।
ਕਿੱਥੇ ਆ? ਕਿਹੜਾ ਕਿਹੜਾ
ਹਾਂ, ਦੱਸ ਕਿਹੜਾ ਉਹਨੂੰ ਬਦਾਮ ਸ਼ੇਕਰ?
ਬਦਾਮ ਚੱਕਰ?
ਆ ਜਾਓ ਕਿ ਕੱਢ ਕੇ।
ਕਿਹੜਾ ਬਦਾਮ ਚੱਕਰ ਦੇ ਆਈ ਹੈ
ਹਾਂ,
ਆਈ
ਦੂਈ ਨੇ ਕੋਕ।
ਇਹਦਾ ਆ ਵੀ ਪਈਆਂ।
ਰਸਮਲਾਈਆਂ ਨਾਲੇ ਖਾਂਦੇ ਆਪਾਂ। ਕਿੰਨੇ ਹੋਏ?
ਚੌਲ ਲੈ ਲਈ ਉਹਨੂੰ।
ਲੈ ਲਈ।
ਲੈ ਲਿਆ ਚਾਕਲੇਟਾਂ।
40 ਰੁਪਏ।
ਆ ਦੇ ਦੇ ਜੀ ਵੀ ਮਾਮਾ ਲਿਆ।
ਹੋਰ ਉਹਦੀ ਤੇ ਗੱਡੀ ਦੇ ਨਾਲ ਆਉਣ ਨੂੰ ਵੀ ਮੈਨੂੰ ਨਾਲ ਲੈ ਕੇ ਜਾਓ। ਉਹਨੂੰ ਆਇਆ ਤਾਂ ਵੀ ਮੈਨੂੰ ਕੁਛ ਲੈ ਕੇ ਨਹੀਂ ਆਉਣਾ ਹੈਗਾ।
ਵਿੱਚੇ ਰੱਖ ਲੈਂਦੇ।
ਤੂੰ ਆਪਣੇ ਵਾਸਤੇ ਵੀ ਲੈ ਲਿਆ ਕੁਛ।
ਪਾਣੀ ਦੀ ਬੋਤਲ ਲਈ ਇਹਨੇ ਆਪਣੀ।
ਹਾਂ।
ਡੱਬੇ ਦੀ ਪੈਕਿੰਗ ਵਧੀਆ।
ਕਰਤਾ ਜੀ ਡੋਸਾ ਤਿਆਰ। ਇੱਧਰ ਟਿੱਕੀਆਂ ਲੱਗੇ ਪਏ ਨਾਲ ਦੀ ਨਾਲ ਤਲਣ। ਚਲੋ।
ਕੇਲੇ ਦਰਜਨ ਉਹ ਵੀ ਕਰ ਦੋ।
ਕਿੰਨੇ ਦੀ ਆ?
ਕਿਆ ਰੇਟ ਆ?
ਉਹ 120।
ਕੇਲੇ ਹੈਗੇ 100 ਦੇ 2 ਕਿੱਲੋ ਤੇ ਜਿਹੜੇ ਆ ਸੇਬ ਆ 120 ਰੁਪਏ ਵਾਲੇ ਕਿੱਲੋ ਪਾ ਲਓ।
ਜਿੱਥੇ ਮੈਂ ਸ਼ਿਮਲੇ ਗਿਆ ਤਾਂ ਕੋਈ ਪੁੱਛਦਾ ਨਹੀਂ ਤਾਂ ਇਹਨਾਂ ਨੂੰ।
ਫਿਰ ਤੁਸੀਂ ਉੱਥੇ ਤੇ ਪੇਟੀ ਲਿਆਉਣੀ।
ਹੁਣ ਤੱਕ ਰਹਿ ਨਹੀਂ ਦੀ ਪੇਟੀ, ਡੇਢ ਮਹੀਨੇ ਪਹਿਲਾਂ ਗਿਆ ਤਾਂ ਮੈਂ ਸ਼ਿਮਲੇ।
ਸ਼ਿਮਲੇ ਤਾਂ ਉੱਥੇ ਤਾਂ ਲੱਗਦੇ ਆ।
ਹਾਂ।
ਹਾਂ ਹੈ 100 ਰੁਪਏ।
2 ਕਿਲੋ ਹੀ ਪਾਣੇ ਆ?
ਹਾਂ, ਕਿਲੋ ਸੇਬ
ਕਿਲੋ ਪਾਣੇ ਆ ਕਿ 2 ਕਿਲੋ?
ਕਿਲੋ।
ਵਾਹਿਗੁਰੂ ਸਤਨਾਮ। ਕਿਆ ਫਰੂਟ ਖਾ ਲੂ ਕੋਈ ਹੁਣ। ਮਹਿੰਗਾਈ ਨੇ ਦਮ ਤੋੜੇ ਪਿਆ।
ਹਾਂ, ਤੇ ਸਾਰਾ ਸਮਾਨ ਉੱਥੇ ਇਕੱਠਾ ਲੈ ਲੂੰਗੇ। ਆ ਦਾਲ ਕੱਢੀ ਮੰਗਵਾਉਣ ਹੋਈ ਹੈਗੀ ਹੈ।
ਹਾਂ, ਖਮਾਣੋ।
ਲੈਣਾ।
ਅਮਰੂਦ 100 ਸੇਬਾਂ ਦੇ ਬਰਾਬਰ ਹੀ ਹੋਣਾ ਹੈ।
ਸਾਰੇ ਪਾਣੇ ਆ ਕਿਲੋ ਕਿ 100 ਦੇ ਪਾਣੇ?
100 ਦੇ
ਬੱਲੇ ਤੁਹਾਡੇ। ਪੁੱਛੀ ਅਮਰੂਦਾਂ ਦਾ ਰੇਟ ਦਾ।
ਅਮਰੂਦਾਂ ਦਾ ਕਿਆ ਰੇਟ ਆ?
150 ਰੁਪਏ ਕਿੱਲੋ।
ਕਿੰਨੇ ਹੋ ਗਈ?
ਨਾ, 200।
100 ਦੇ ਜੀ।
ਨਿਆਣਿਆਂ ਨੂੰ ਬੇਲ ਵਗੈਰਾ ਲੈਣੀ ਹੋਣੀ।
ਰਾਸਤੇ 'ਚ ਦੁਕਾਨਾਂ ਆ ਜਾਣੀਆਂ ਅੱਜ।
ਮੈਂ ਕਹਿੰਦੀ ਆਧਾਰ ਵਾਲਿਆਂ ਦੀ ਲੈ ਲਓ।
ਆਧਾਰ ਵਾਲਿਆਂ ਤੇ ਲੈ ਜਾਓ, ਜੇ ਆਧਾਰ ਦਿੰਦੇ ਤੁਹਾਨੂੰ ਸੌਦੇ ਹੋ। ਪਹੁੰਚ ਗਿਆ ਜੀ ਮਾਸੀ ਦੇ ਘਰੇ। ਹਾਂ। ਚਲੋ ਵੀ ਚਲੋ, ਲੋ ਵਾਹਿਗੁਰੂ ਦਾ ਨਾਮ।
ਮੋਟਰਸਾਈਕਲ ਖੜਾ ਹੁਣ ਐਨ ਪੂਰਾ।
ਚੱਲ ਰੀਤ ਅੰਦਰ।
ਮੱਲਾ ਉਹ ਕਿਧਰੇ।
ਵਧਾਈਆਂ ਮੈਂ ਕਿਹਾ ਛੋਟੀ ਦੀ ਆ।
ਹਾਂਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਸੀ?
ਸਤਿ ਸ੍ਰੀ ਅਕਾਲ।
ਬਾ ਵਧੀਆ ਵਧੀਆ।
ਰੀਤ।
ਤੈਂ ਵੀ ਰੀਤ ਸਤਿ ਸ੍ਰੀ ਅਕਾਲ ਬੁਲਾਉਣੀ ਪੁੱਤ, ਇਹ ਤਾਂ ਜੇਬਾਂ ਚੋਂ ਨਹੀਂ ਹੱਥ ਕੱਢਦੀ।
ਚੱਲ ਠੀਕ ਹੈ ਭੈਣ ਜੀ।
ਇਹ ਬਹਿ ਜਾਓ।
ਨਹੀਂ ਨਹੀਂ, ਬਸ ਚੱਲੀਏ, ਬਹੁਤ ਟਾਈਮ ਹੋ ਗਿਆ।
ਚਾਹ ਪਾਣੀ ਪੀ ਲਓ ਹੋਰ।
ਨਹੀਂ ਨਹੀਂ,
ਉਹ ਗਈ ਜਿਹੜੀ ਬਣਾਈ ਉਹ ਤਾਂ ਬਹੁਤ ਤੇਜ਼
ਬਣਾਇਓ ਨਾ ਜੀ। ਮੂਵੀ ਬਣਾ ਲਓ ਨਾ ਵੀ।
ਬਣਾ ਲਈ ਮੈਂ, ਉਹ ਜੱਗ ਕੇ ਲੰਘ ਗਿਆ, ਹੁਣ ਮੈਂ ਕਿੱਕਣਾ ਮਿਲਾਉਂਗਾ? ਮੈਂ ਤਾਂ ਚੱਲ ਰਿਹਾ ਮੇਰਾ ਤਾਂ ਪ੍ਰੋਸੈਸ।
ਕਹਿੰਦਾ ਤਾਂ ਲੰਘ ਗਈਆਂ।
ਹੋਰ
ਇਹ ਭੈਣ ਜੀ।
ਆ ਜਾਓ, ਬੈਠੋ ਅੰਦਰ, ਬੈਠੋ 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 ਅੰਦਰ ਨੂੰ ਬੈਠੋ ਵੀ, ਬੈਠੋ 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 ਬੈਠੋ।
ਠੀਕ ਹੈ ਦੀਦੀ, ਹਰਗੁਣ ਜੀ?
ਹਾਂਜੀ, ਐਨ ਠੀਕ ਠਾਕ ਹਰਗੁਣ। ਹਾਂ।
ਉਹ ਤਾਂ ਉਹਨਾਂ
ਲਾਈ ਹੋਈ ਪੂਰੀ ਰੌਣਕ ਜੀ।
ਹੋਰ ਮੇਰਾ ਜੀ ਨਹੀਂ ਲੱਗਦਾ ਤਾਂ ਮੈਂ ਕੱਲ ਦੀ।
ਤਾਂ ਰੌਣਕਾਂ ਪੂਰੀਆਂ ਲਾਈਨ 'ਤੇ, ਪਰ ਅਸੀਂ ਐਂ ਲੱਗਦਾ ਵੀ ਹਨੇਰੇ ਚ ਆ ਕੇ ਹੁੰਦੇ ਜਮੇ।
ਹਾਂ।
ਕਰਨ ਵੀ ਠੀਕ ਠਾਕ ਜੀ?
ਹਾਂਜੀ।
ਵਧੀਆ ਪੜ੍ਹੀ ਜਾਂਦਾ ਹੈ?
ਬਸ ਪੜ੍ਹਾਈ ਨੂੰ ਤਾਂ ਹੈ ਥੋੜਾ ਜਿਹਾ ਉਹ, ਜੇ ਤਾਂ ਪੜ੍ਹਨਾ ਤਾਂ ਬਹੁਤ ਵਧੀਆ ਪੜ੍ਹਦਾ, ਜੇ ਨਾ ਧਿਆਨ ਦੋ ਫਿਰ ਨਹੀਂ।
ਬਸ ਠੀਕ ਆ।
ਟਿਊਸ਼ਨ ਵਗੈਰਾ ਰੱਖ ਦੋ।
ਟਿਊਸ਼ਨ ਜਾਂਦਾ।
ਟਿਊਸ਼ਨ ਰੱਖੀ ਵੀ ਆ, ਬਸ ਖੇਲਣ ਦਾ ਜ਼ਿਆਦਾ ਧਿਆਨ ਜਵਾਕਾਂ ਦਾ ਅੱਜ ਕੱਲ੍ਹ ਆਹੀ ਕੁਛ ਆ ਵੀ ਖੇਲਣਾ ਵੱਧ ਆ ਥੋੜ੍ਹਾ ਜਿਹਾ, ਪੜ੍ਹਾਈ ਵੱਲ ਘੱਟ ਧਿਆਨ ਆ।
ਹਾਂ ਹਾਂ। ਘੱਟ ਆ।
ਆ ਵੀ ਲੈ ਲਾ ਘਰੇ ਨੂੰ ਸੰਦੀਪ।
ਵੀਰਾ ਸਕੂਲ ਗਿਆ ਵਿਆ, ਜਦ ਆ ਜੂਗਾ ਜਦ ਖੇਡਦੇ।
ਬਸ ਆਉਣ ਵਾਲਾ ਹੀ ਹੋ ਪੁੱਤ ਉਹ।
ਇਹ ਦੇਖਦੀ ਆ ਤਾਂ ਕਹਿੰਦੀ ਮੈਂ ਤਾਂ ਇਹਨੂੰ ਜਦ ਦੱਸਿਆ ਤਾਂ ਜਦੋਂ ਪਛਾਣ ਗਈ, ਕਹਿੰਦੀ ਅੱਛਾ ਉੱਥੇ ਮੈਂ ਵੀਰੇ ਨਾਲ ਖੇਲ ਸਕਦੀ।
ਉਹ ਸਾਈਕਲ ਹੀ ਖੜੀ, ਉਹ ਸਾਈਕਲ ਹੀ ਲੈ ਲਓ, ਉਧਰ ਮੋਟਰਸਾਈਕਲ ਵੀ ਖੜਾ ਹੈ।
ਲੈ ਕਹਿੰਦੀ ਆਉਂਦੀ ਆ ਮੇਰੇ ਕੰਨ 'ਚ, ਕਹਿੰਦੀ ਮਾਮੇ ਨੂੰ ਕਹਿੰਦੀ ਮੈਨੂੰ ਹੁਣ ਸਾਈਕਲ ਹੀ ਦਵਾ ਦੇ ਬਈ।
ਆਜੋ, ਇਹਨੇ ਚਲਾ ਲਓ ਫਿਰ, ਉਹਨੇ ਚਲਾਉਣ ਨਹੀਂ ਦੇਣੀ ਹੈਗੀ।
ਮਾਮੇ ਦਾ ਤਾਂ ਪੂਰਾ ਰੋਹਬ ਆ।
ਆਜੋ ਆਜੋ
ਫੋਨ ਤੇ ਇਹਦੇ ਨਾਲ ਇਹਦੇ ਕੋਲ ਛੱਡ ਗਈ
ਜਾ
ਆਜੋ
ਜਾਂ ਡੈਡੀ ਤੇ ਮਾਤਾ ਕਿੱਥੇ ਆ।
ਜਾ, ਇਹ ਕੱਢੇ ਹੀ ਗੇੜਾ ਉੱਥੇ ਤਾਂ ਇਹ।
ਦੋਨਾਂ ਜਣੇ ਨੇ ਗੱਲ ਕਰਕੇ ਫੋਨ ਤੇ ਇਹਨੂੰ ਗੱਡੀ ਨੂੰ ਕਹੇ ਤਾਂ ਵੀ ਗੱਡੀ ਲੈਣੀ ਆ ਮੈਂ, ਤੇ ਜਨਮ ਦਿਨ ਨੂੰ ਗੱਡੀ ਦਵਾਈ ਇਹਨੂੰ।
ਆਜੋ।
ਲੈ ਲੈ ਰੀਤ।
ਵੀਰੇ ਸਤਿ ਸ਼੍ਰੀ ਅਕਾਲ।
ਕੀ ਫਿਰ?
<laughs>
ਬਾਈ ਬਾਈ ਇਕੱਠੇ ਹੋ ਗਏ।
ਵੀਰੇ ਤਾਂ ਦੋ ਦੋ ਕੱਢ ਦੋ, ਇਹਨਾਂ ਤਾਂ ਪਤਲੇ ਇੰਨੇ ਆ।
ਭਾਈ ਭਾਈ, ਕਿਆ ਹਾਲ ਆ ਵੀਰ?
ਵਧੀਆ ਜੀ ਵਧੀਆ।
ਹੋਰ ਵਧੀਆ ਨਾ?
ਹਾਂਜੀ।
ਚਲੋ ਠੀਕ ਹੈ, ਚਾਹੀਦਾ।
ਬਾਹਰਲੇ ਵੀ ਠੀਕ ਨੇ।
ਹਾਂਜੀ।
ਵਾਹਿਗੁਰੂ ਸਤਿਨਾਮ।
ਦੋ ਆ, ਇੱਕ ਆਈ ਵੀ ਆ, ਦੋ ਉੱਤੇ ਆ। ਇਹਨੂੰ ਹੋ ਗਏ 7-8 ਦਿਨ ਆਈ ਨੂੰ।
ਨਾ ਮੈਂ ਦੇਖ ਲਏ ਤੇ WhatsApp ਤੇ।
ਆਂਟੀ ਨੇ ਲੰਘ ਗਏ।
ਹਾਂਜੀ, ਮਿਲ ਕੇ।
ਕਹਿੰਦੇ ਰਿਸ਼ਤੇਦਾਰ ਆ ਗਏ।
ਇੱਕ ਅੱਧੀ ਤੇ ਬੈਠੀ ਆਂਟੀ ਮਿਲਣੇ ਨੂੰ।
ਬਹੁਤ ਆ ਜਿਹੜਾ ਕੈਮਰਾ ਚੱਲਦਾ ਮੇਰੇ ਕੋਲ, ਇਹ ਕੈਮਰਾ ਥੋੜ੍ਹਾ ਜਿਹਾ ਬੰਦੇ ਨੂੰ ਦੁਵਿਧਾ ਚ ਪਾ ਦਿੰਦਾ। ਉਹ ਕੈਮਰੇ ਨੂੰ ਦੇਖ ਕੇ ਹੀ ਲੰਘ ਗਈਆਂ ਵਿਚਾਰੀਆਂ।
ਤੁਸੀਂ ਗੱਲ ਬੰਦ ਕਰ ਦਿੰਦੇ।
ਉਹ ਮੈਨੂੰ ਨਹੀਂ ਤਾਂ ਪਤਾ ਵੀ ਉਹ ਹੁਣ ਇਹ ਕਹਿੰਦੇ ਮਿਲਣ ਨੂੰ ਬੈਠੇ, ਫਿਰ ਵਿੱਚ ਆਉਣ ਨੂੰ ਬੈਠੇ, ਮਿਲਣਾ ਤਾਂ ਫਿਰ ਮਿਲਣਾ ਇੱਕ ਨਹੀਂ ਮਿਲਣਾ ਹੁੰਦਾ, ਇਹੀ ਯਾਦਗਾਰ ਬਣਦੀ ਹੈ।
ਹਾਂ।
ਹੁਣ ਉਹ ਭਾਈ ਉਹ ਜਾ ਕੇ ਲੰਘੇ, ਚੱਲ ਹੁਣ ਬੁਲਾ ਲਿਓ ਜਾਂ ਮੈਂ ਕੈਮਰਾ ਬੰਦ ਕਰ ਦੂੰਗਾ, ਫੇਰ ਮਿਲ ਲੈਣਗੇ ਜੱਫੀ ਪਾ ਕੇ ਜਿਹੜਾ ਮਿਲਣਾ।
ਨਹੀਂ, ਬਰਸਾਲਪੁਰ ਦਾ ਤਾਂ ਕਈ ਦੇਖਦੇ ਆ।
ਹਾਂ, ਬਹੁਤ
ਹਾਂ
ਉਹ ਤਾਂ ਕਹਿੰਦੇ ਮੈਂ ਹਰੇਕ ਵੀਡੀਓ ਤੁਹਾਡੀ ਦੇਖਦੀ ਆ।
ਦੇਖਦੇ ਆ।
ਹਾਂ ਬਿੰਦਰ, ਕੋਈ ਕਰ ਲਾ ਮਾਸੀ ਨਾਲ ਦੁੱਖ ਸੁੱਖ ਕੇ ਕੈਮਰਾ ਬੰਦ ਕਰੇ ਦੀ ਕਰਨਾ ਤਾਂ ਵੀ ਇਹ ਵੀ ਜੱਗੀ ਜਾਂਦਾ,
ਇਹ ਵੀ ਨਹੀਂ ਬੋਲਦਾ।
ਇਹ ਵੀ ਸਾਡੇ ਨਾਲ ਦਾ ਹੀ ਆ।
ਆ ਚਲਾ ਲਓ ਫਿਰ।
ਜਾ ਜਾ ਖੇਡ ਲਾ।
ਇਹ ਵੀ ਜੱਗੀ ਜਾਂਦਾ ਜਾਂ ਖੇਲ ਲਾ ਹੁਣ ਕਿ ਵੀਰ ਜੀ ਨਾਲੇ ਪੰਗੇ ਲੈਣੇ ਜ਼ਿਆਦਾ ਉਹ ਆਊਗਾ।
ਉਹਨੇ ਚਲਾਉਣ ਨਹੀਂ ਦੇਣੀ ਹੈਗੀ ਫਿਰ ਦੀਦੀ, ਮੈਨੂੰ ਪਤਾ ਉਹਦੇ ਲੱਛਣਾਂ ਦਾ ਜੀ।
ਹੂੰ
ਚਲਾ ਲਾ।
ਨਹੀਂ, ਉਧਰ ਤਾਂ ਖੇਡੀ ਗਿਆ।
ਉਦਣ ਦਾ ਨਾ, ਉਦਣ ਦਾ ਖੇਲੀ ਗਿਆ, ਉਹਨੂੰ ਗੱਡੀ ਵੀ ਕਹਿੰਦਾ ਗੱਡੀ 'ਚ ਬਹਿ ਜਾ ਦੀਦੀ, ਐਂ ਕਰ ਲਾ ਫਲਾਣਾ ਕਰ ਲਾ ਅੱਜ।
ਪਤਾ ਨਹੀਂ ਜਦ ਪਤਾ ਸਕੂਲ ਤੋਂ ਹੀ ਆਇਆ ਤਾਂ।
ਪਤਾ ਨਹੀਂ, ਹਾਂਜੀ ਹਾਂ, ਕਈ ਵਾਰੀ
ਹਾਂ ਉਹ ਬਸ ਚੱਲ ਨਿਆਣਿਆਂ ਦਾ ਕਈ ਵਾਰ ਮੂਡ ਦਾ ਪਤਾ ਨਹੀਂ ਹੁੰਦਾ, ਕਈ ਵਾਰ ਆਕੜ ਜਾਵੇ ਤਾਂ ਆਕੜ ਜਾਵੇ ਜਵਾਕ।
855 ਜੀ।
ਹੂੰ
ਇੱਥੇ ਹੀ ਆ ਤੁਹਾਡੇ ਕੋਲ ਹੈ ਨਾ?
ਦੇਖ ਲਓ ਜੀ, ਫੋਟੋ ਕਿਆ ਹੁੰਦਾ ਜੀ।
ਹਾਂ, ਉਰੀ ਹੈ ਜਾ ਰਾਜੂ।
ਚੱਲ ਭਾਈ।
ਉਹਦਾ ਬਹੁਤ ਰੌਣਕ ਲਾਈ ਵੀ ਉਹਨੇ ਘਰ 'ਚ।
ਰਾਤ ਨੂੰ
ਹਾਂ।
ਹਾਂ
ਪਾਪੇ ਨੂੰ ਆ ਲਿਆ ਉਹ।
ਜਾ ਕੇ ਦੇਖਾਂਗੇ।
ਭਰਾ ਨੂੰ ਚਾਹੀਦੀ ਹੋਏ ਤੇਰੇ ਪਰ ਪ੍ਰਾਹੁਣੇ ਤੇ ਵੀ ਤਾਂ ਨਿਗਾਹ ਰੱਖਦਾ ਐ ਵੀ।
ਆ ਸਾਨੂੰ ਕਾਸੇ ਦਾ ਪਤਾ ਨਹੀਂ ਹੁੰਦਾ, ਇਹਨੇ ਸਾਡੇ ਮੋਟੋ ਜੀ ਗਈ ਆ, ਸਾਨੂੰ ਪਹਿਲਾਂ ਦੱਸ ਦਿੰਦੀ ਆ। ਅੱਜ ਉੱਥੇ ਆਏ ਹੋਏ ਤੁਹਾਡੇ, ਅੱਜ ਆਏ ਹੋਏ ਆ, ਆਏ ਹੋਏ ਆ।
ਖਾਣਾ ਹੀ ਮੈਂ ਬਗੈਰ ਤੋਂ ਲੈਣਾ, ਬਗੈਰ ਸੌਸ ਤੋਂ ਲੈਣਾ।
ਆ ਲੈ ਲੈ। ਅੱਛਾ, ਬਗੈਰ ਸੌਸ ਤੇ ਲੈਣਾ ਫਿਰ ਤੁਸੀਂ ਸੌਸ ਵਾਲਾ ਲੈ ਲਓ।
ਤੂੰ ਖਾ ਲਾ।
ਭਾਜੀ ਮੈਂ ਤਾਂ ਭਾਜੀ
ਮੈਨੂੰ ਤਾਂ ਪਾਤਾ, ਮੈਂ ਤਾਂ ਜਿਹੜਾ ਪਾਣੀ 'ਚ ਤਲ ਕੇ ਲਿਆਉਂਦਾ ਸਮੋਸਾ ਉਹ ਲਿੱਤਾ।
ਮਾਸੀ ਤੂੰ ਲੈ
ਦਾਣੇ ਵਾਲਾ ਹੀ ਆ,
ਮੈਂ ਨਹੀਂ ਲੈਣਾ ਹੈਗਾ।
ਲੈ ਲੈ ਮਾਸੀ, ਲੈ ਲਾ।
ਇਹ ਨਹੀਂ, ਮੇਰੇ
ਤੇਲ ਨਹੀਂ ਲੱਭਣਾ ਤੁਹਾਨੂੰ,
ਤੇਲ ਹੈ ਵੀ ਨਹੀਂ ਬਾਕੀ, ਇਹਨਾਂ ਦਾ ਰੰਗ ਰੂਪੇ ਦੱਸਦਾ
ਖੱਪ ਦਾ ਹੁੰਦਾ।
ਨਹੀਂ ਲੱਭਣਾ ਹੀ ਤੇਲ।
ਵੀ ਤੇਲ ਹੈ ਨਹੀਂ।
ਉਹਨੂੰ ਰੀਤ ਨੂੰ ਖਵਾ ਦੋ ਨਾ ਦੀਦੀ।
ਰੀਤ ਆਇਆ ਪੁੱਤ, ਆ ਜਾ ਆ ਜਾ, ਖਾ ਲਾ ਸਮੋਸਾ, ਖਾ ਲਾ।
ਰੋਟੀ ਖਾ ਲੈ, ਉਹ ਵੀਰੇ ਦਿੰਦੇ ਆ। ਵੀਰੇ ਰੱਖਦਾ ਵੀ
ਹਾਂ, ਇਹ ਮੈਂ ਨਹੀਂ ਖਾਣਾ, ਮੇਰਾ ਨਾ ਕਾਲਾ
ਹਾਂ ਖਾਣਾ ਨਹੀਂ ਹੈਗਾ ਕਹਿੰਦੀ।
5 ਮਿੰਟ ਹੋਏ ਆ,
ਹਾਂ।
ਨਹੀਂ
ਨਹੀਂ, ਮੈਂ ਖਾਣਾ ਨਹੀਂ।
ਆਉਂਦੇ ਪਲੇਟ ਤੁਹਾਡੇ ਸਾਹਮਣੇ ਚੱਕੀ ਆ।
ਖਾਣਾ ਹੁਣ ਹੋਰ ਹਫ਼ਤੇ
ਹਾਂ, ਖਾ ਲਾ ਸੁਮਨ, ਤੂੰ ਖਾ ਲਾ ਉੱਥੇ।
ਹੂੰ
ਆ ਜਾਓ, ਤੁਸੀਂ ਵੀ ਆ ਜਾਓ।
ਕੋਈ ਨਾ, ਬੈਠੋ ਦੀਦੀ ਮੈਂ।
ਨਾ ਮੰਮੀ ਤਾਂ ਖਵਾ ਕੇ ਸਾਨੂੰ ਮਹੀਨੇ ਦਾ ਹੋਰ ਕੰਮ ਛੱਡ ਦੂ।
ਨਾ, ਮੰਮੀ ਨੂੰ ਨਹੀਂ ਖਿਲਾਉਣਾ।
ਮੰਮੀ ਨੂੰ ਨਾ ਖਿਲਾਓ, ਜਿਹੜਾ ਬੰਦਾ ਬਿਮਾਰ ਆ ਉਹਦੇ ਵਾਸਤੇ ਨਹੀਂ।
ਮੰਮੀ ਨੂੰ ਜਾਈ ਜਵਾਬ ਦੇ ਕੋਈ ਨਾ
ਮੈਂ ਵੀ ਤਾਂ ਹੀ ਨਹੀਂ ਖਾਂਦੀ, ਪਤਾ ਮੈਨੂੰ ਹੁਣ ਆਪਣੇ ਸਰੀਰ ਦਾ।
ਹਾਂ
ਕਹੀ ਤਾਂ
ਹਾਂ
ਭਾਬੀ ਖਾ ਲੂਗੀ, ਤੂੰ ਖਾ ਲਾ।
ਜਾਂਦਾ ਹੈ ਖਾਂਦੀ ਆ ਪੂਰੀ।
ਇਹ ਖਾ ਲਾ, ਕੁਛ ਨਹੀਂ ਹੁੰਦਾ।
ਭਾਬੀ ਨੇ ਖਾ ਲੈਣਾ।
ਉਹ ਜਿਹਾ ਬਰਗਰ ਪੀਜ਼ਾ ਖਾਂਦੀ ਉਹ।
ਖਾ ਲੋ, ਖਾ ਲੋ।
ਹਾਏ, ਉਹਦੇ ਕਿਹੜੇ ਬਰਗਰ ਖਾਧੇ ਆ ਮੈਂ।
ਤੁਸੀਂ ਉਹਨੂੰ ਤੇਲ ਕੱਢ ਕੇ ਦਿਖਾਓ ਜੀ ਇਹਦੇ।
ਦੇ ਨਹੀਂ ਹੁੰਦਾ।
ਤੇਲ
ਉਹ ਹੈ ਨਹੀਂ, ਮੈਂ ਹੱਥ ਲਾ ਕੇ ਦੇਖ ਲਿਆ ਯਾਰ, ਚੈਲੰਜ ਕਰਤਾ ਤਾਂ ਤੇਲ ਤਾਂ ਮੈਨੂੰ ਹੁਣ ਮੈਂ ਹੈ ਹੀ ਨਹੀਂ।
ਤੇਲ ਬੰਦਾਣਾ ਵਧੀਆ ਬਣਾਉਂਦਾ ਹੈਗਾ।
ਹੁਣ ਮੈਂ ਕੱਢੇ ਤੇਲ ਕੱਢਣਾ, ਤੇਲ ਤਾਂ ਹਲਵਾਈ ਦੇ ਹੱਥ 'ਚ ਹੁੰਦਾ ਵੀ
ਹਾਂ
ਮੈਂ ਦੇ ਦੇਣਾ ਹੁਣ ਉਹਨਾਂ ਚੋਂ ਵਿੱਚ ਤੋੜ
ਵਿੱਚ ਦਿਖਣਾ ਕਿ ਨਹੀਂ ਦਿਖਣਾ।
ਲੈ
ਕੇ ਆਪ
ਹਾਂ, ਵਧੀਆ।
ਲਾ, ਅੱਧਾ ਖਾ ਲਾ, ਕੁਛ ਨਹੀਂ ਤੇ ਕਰਿਆ ਬੰਦਾ।
ਟੈਨਸ਼ਨ ਆ। ਆ ਜਾ ਭਾਬੀ, ਅੱਧਾ ਤੂੰ ਖਾ ਲਾ, ਅੱਧਾ ਮੈਂ ਖਾਂਦੀ ਹਾਂ।
ਬਹਿ ਜਾ, ਕੁਛ ਨਹੀਂ, ਖਾ ਲੋ।
ਜਿਹੜਾ ਡਬਲ ਵਾਰ ਗਰਮ ਹੋਇਆ ਹੁੰਦਾ
ਕੱਲ੍ਹ ਮੈਂ ਸਬਜ਼ੀ ਬਣਾਈ,
ਇਹ ਇੰਨੀ ਕੁ ਖਾ ਲੋ।
ਅਹ,
ਤੇ
ਤੇਲ ਉਹ ਚ ਹੁੰਦਾ।
ਕੱਲ੍ਹ ਮੈਂ ਸਬਜ਼ੀ ਬਣਾਈ ਹੈ, ਖਾਧੀ ਹੋਣੀ ਇਹਨੇ।
ਬਸ ਭੈਣੇ, ਬਸ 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 ਬਸ।
ਅੱਛਾ।
ਤੇ ਤੇਲ ਬਹੁਤ ਜ਼ਿਆਦਾ ਹੈ, ਮੈਂ ਤੇਲ ਵਧੀਆ ਨਾਲੇ।
ਅੱਛਾ।
ਹੈਗਾ ਤੇਲ ਤੇਰੇ ਕੋਲ? ਸਮੋਸੇ 'ਚ ਤੇਲ ਨੂੰ ਚੈਲੰਜ ਕਰਦਾ ਬਾਈ ਇੱਧਰ, ਕਹਿੰਦਾ ਸਮੋਸੇ 'ਚ ਤੇਲ ਨਹੀਂ ਹੈਗਾ।
ਕੌਣ? ਨਹੀਂ, ਮੈਂ ਸਮੋਸੇ ਤੇਲ ਨਹੀਂ ਗਿਆ।
ਹਾਂ
ਸਬਜ਼ੀ।
ਮੈਂ ਤਾਂ ਸਬਜ਼ੀ ਦੀ ਗੱਲ ਕੀਤੀ, ਗੱਲ
ਅੱਛਾ ਅੱਛਾ ਅੱਛਾ, ਘਰ ਵਾਲੀ ਸਬਜ਼ੀ ਦੀ ਗੱਲ ਕਰਦਾ। ਚਲੋ ਛਕ ਲਈ ਜੀ ਅਸੀਂ ਇਹ। ਲਓ ਜੀ,
ਛੋਟਾ ਤਾਂ ਹੈਗਾ ਸਭ ਤੇ,
ਕੋਈ
ਹੋਲੇ ਦੁੱਖ ਸੁੱਖ ਤੇ ਹੁਣ
ਸਭ ਤੋਂ ਛੋਟਾ ਹੈ।
ਚਲੋ ਵੀ
ਤੇ ਕਿਆ ਹੋ ਗਿਆ, ਛੋਟੇ ਨਿਆਣਿਆਂ ਤੇ ਦੇਣਾ, ਬੜੇ ਨੂੰ ਤਾਂ ਕਿਸੇ ਨੂੰ ਵੀ ਨੀ ਦੇਣਾ।
ਚੱਲ ਜਿਹੜਾ ਹੱਕ, ਚੱਲ ਫਿਰ ਮਿਲ ਮਾਸੀਆਂ ਨੂੰ।
ਮੈਂ
ਤਾਂ ਬੂਟ ਕਾਹਤੇ ਖੋਲੇ ਸਾਰੇ?
ਨਹੀਂ, ਆਈ ਕਿਹੜੀ ਦੀਦੀ ਨੇ ਕਿਹਦੇ ਆ।
ਇੱਥੇ ਨਹੀਂ ਛੱਡਦਾ ਤੈਨੂੰ।
ਬਾਹਰ ਜਾ ਕੇ ਤੈਨੂੰ ਤੋਰੂੰਗੇ, ਤੈਨੂੰ ਵਿਦਾ ਕਰੂੰਗੇ।
ਨਾ ਨਾ ਕੋਈ ਨਾ।
ਪਾਪਾ ਤਾਂ ਕੋਤੇ ਮੈਂ
ਤੇ ਇਹ ਮਾਸੀ ਕਿਤੇ ਪਰੇ ਨੂੰ ਨਹੀਂ ਰੱਖੇ।
ਤੂੰ ਐਨੇ ਪੈਕਟ ਕਾਹਨੂੰ ਖੋਲਿਆ? ਆ ਥੱਲੇ ਵੀ ਖੰਡਾਤੇ ਦੇ ਲੈ, ਕਿੱਕਣਾ ਖੰਡਾਏ ਪਿਆ।
ਰੀਤ ਨਾ।
ਨਹੀਂ
ਹਾਂ,
ਇੱਥੇ ਥਾਂ ਰੱਖ ਲੈਣੇ ਬਾਜੀ।
ਇਹ ਗਲਤ ਹੋ ਗਿਆ ਨਾ ਕੰਮ।
ਕੱਪੜੇ ਲਾਉਣੇ ਉਹਨਾਂ ਦੇ ਜੋ ਨਿਆਣਾ
ਹੋ
ਲੈ ਫੇਰ ਤਾਂ ਸਾਰੇ ਕੱਪੜੇ ਇੰਨੇ ਕਿਤੇ
ਬਾਹਰ
ਹੋ ਮੈਂ ਕਹਿੰਦਾ ਤੈਨੂੰ
ਥੋੜੇ ਉਹ।
ਆਏ ਨੀ ਨਿਆਣਾ ਹੈ,
ਚੱਲੀਏ ਫਿਰ ਹੁਣ।
ਦੀਦੀ ਲਓ ਫੜੋ ਜੀ।
ਹੋ
ਨਹੀਂ ਨਹੀਂ ਨਹੀਂ, ਫੜੋ ਬਈ,
ਲਓ ਵੀ ਸਸੁਰ।
ਨਹੀਂ ਨਹੀਂ ਮਾਸੀ, ਨਹੀਂ
ਇੱਕ ਰੱਖ ਲਿਓ, ਇੱਕ ਰੱਖ ਲਿਓ, ਕੋਈ ਗੱਲ ਨਹੀਂ।
ਐਨੇ ਕੱਪੜੇ ਨਹੀਂ ਲਾਈਦੇ
ਨਹੀਂ ਨਹੀਂ,
ਇੱਕ ਉਹਦੀ ਘਰ ਵਾਲੀ ਵੱਲੋਂ, ਇੱਕ ਉਹਦੇ ਵੱਲੋਂ ਆ।
ਘਰ ਆਏ ਨੇ।
ਹਾਂ, ਨਹੀਂ ਨਹੀਂ ਭਾਬੀ, ਰੱਖੋ, ਕੋਈ ਗੱਲ ਨਹੀਂ, ਮੈਂ
ਕੋਈ ਗੱਲ ਨਹੀਂ।
ਇਹਨੇ ਦੇ
ਪਹਿਲੀ ਵਾਰ ਪਾਇਆ ਤਾਂ।
ਨਹੀਂ ਨਹੀਂ ਨਹੀਂ, ਜ਼ਿਆਦਾ ਹੀ ਆ ਜੀ।
ਉਦੋਂ ਘਰ ਗਏ ਨੇ ਦੇ ਤੇ ਨੇ।
ਕੋਈ ਨਾ, ਫੇਰ ਕਿਆ
ਕੋਈ ਨਾ ਜੀ, ਰੱਖ ਲਓ, ਮੈਂ ਤਾਂ ਆਈ ਓ ਜੱਦੀ ਹੋਣਾ। ਨਹੀਂ
ਰੱਖ ਲਾ ਮਾਸੀ।
ਕੋਈ ਨਾ, ਫਿਰ ਜਦ ਚੱਲ ਫਿਰ ਐਨੇ ਨਹੀਂ ਲਈ ਜਾਂਦੇ। ਨਿਆਣਾ ਸਾਡੇ ਨਿਆਣੇ ਵੱਧ ਜਾਂਦਾ।
ਇਹੀ ਬਹੁਤ ਆ, ਤੁਸੀਂ ਮਿਲ ਚੱਲੇ।
ਜੇ ਤੇਰੀ ਮਾਸੀ ਬਹੁਤ ਕੰਮ ਆ ਗਿਆ
ਕਿਉਂ ਆਉਣਾ ਹੈ ਤਾਂ
ਨਾ
ਜੇ ਤੇਰੀ ਮਾਂ ਹੁੰਦੀ ਸਾਡੀ ਫੇਰ।
ਹਾਂ ਹਾਂ,
ਚੱਲਦੀ ਆ। ਮੈਂ ਫਿਰ ਕੀ ਪਾ
ਚੱਲ ਉੱਠ ਸੰਦੀਪ।
ਨਹੀਂ ਹੈਗਾ।
ਇਹ ਸੰਦੀਪ ਦਾ ਜਾਣ ਨੂੰ ਦਿਲ ਨਹੀਂ ਕਰਦਾ ਲੱਗਦਾ ਮੈਨੂੰ।
ਮੇਰਾ ਸੱਚੀ ਹੋ ਜਾਣ ਜੀ ਕਰਦਾ, ਤੁਸੀਂ ਜਾਇਓ।
ਉਹ ਤਾਂ ਸਾਡੇ ਕੋਲੇ ਆਉਂਦੀ ਹੁੰਦੀ ਸੀ ਜਦੋਂ
ਹਾਂ
ਜਦੇ ਆ ਜਾਂਦੀ ਸੀ ਇੱਥੇ ਜਦ।
ਹਾਂ
ਅਸੀਂ ਜਦ ਕਹਿਣਾ ਤਾਂ ਭੈਣਾਂ ਕੋਲ ਆ ਗਈ।
ਹਾਂ,
ਨਹੀਂ ਮਾਸੀ, ਹੁਣ ਲੈ ਜਾਂਦਾ ਬਸ।
ਆ ਤੂੰ ਵੀ ਹੁਣ ਆਇਆ, ਕੋਈ ਨਾ। ਕੋਈ ਨਾ, ਹਾਂ।
ਭੈਣੇ ਬੂਟ ਪਾ ਲਾ।
ਲੈ ਫੜੇ।
ਇਹ ਤਾਂ ਕਹਿੰਦੀ ਵੀ ਟੂਰਿਸਟ।
ਲੈ ਮਾਸੀ ਮੈਨੂੰ ਪਾ ਦੇ।
ਆ ਕੋਈ ਨਾ।
ਗੁਰਨਵਾਜ ਨੂੰ ਦੇ ਦਿਓ, ਵੀਰ ਜੀ ਨੂੰ ਦੇ ਦਿਓ ਸ਼ੂ ਆਪਣੇ।
ਲੈ।
ਉਹ ਮੈਨੂੰ ਕਾਹਤੇ ਰਹਿਣ ਤੋਂ ਤੁਸੀਂ।
ਆ ਨਹੀਂ ਨਹੀਂ, ਕੋਈ ਨਾ, ਤੂੰ ਵੀ ਜਵਾਈ ਨਹੀਂ।
ਚਲੋ ਕੋਈ ਨਹੀਂ,
ਹਾਂ, ਮੈਂ ਜਾਣਾ ਜਾਣਾ
ਤੀਜੀ ਉਰੀ ਰੱਖ ਦਿੰਦੇ ਨਾ।
ਕੋਈ ਗੱਲ ਨਹੀਂ,
ਪਤਾ ਨਹੀਂ ਹੈਗਾ।
ਲਿਆਓ।
ਆਣੀ ਹੈ ਨਹੀਂ,
ਤੇ ਦੀਦੀ ਅੱਗੇ ਤਾਂ ਲੈ ਕੇ ਨਹੀਂ ਆਈ
ਕੋਈ
ਤੂੰ ਤਾਂ ਰਹੂੰਗਾ ਨਾ।
ਬੂਟ।
ਗੱਲ ਨਹੀਂ ਵੀਰੇ, ਕੋਈ ਗੱਲ
ਨਾ ਰਹੂੰਗਾ ਮਾਸੀ, 4 ਮਹੀਨੇ ਰਹੂੰਗਾ।
ਪਾ ਬੂਟ ਪਾ।
ਬੋਲੇ ਕਿਹੜਾ ਵੱਜੇ ਵੱਜੇ ਨਾ ਵੱਜੇ।
ਹਾਂ, ਕੋਈ ਨਾ। ਮਹਾਰਾਜ ਤੰਦਰੁਸਤ।
ਉਹ ਤਾਂ ਨੰਗੇ ਪੈਰ ਜਾਊਂਗੀ। ਲੈ ਉਹਨੂੰ ਬਾਈ ਤਾਂ ਕਰ ਦੂੰਗੀ।
ਹੁਣ ਫਿਰ ਕਿੱਥੇ ਦੀਦੀ, ਗ੍ਰੀਨ ਤੇ ਜਾਣਗੇ ਕਿ ਇਟਲੀ ਜਾਣਗੇ?
ਗਰੀਸ 'ਚ ਜਾਣਗੇ ਜੀ ਹਜੇ ਤਾਂ।
ਦੇਖਦੇ ਆ ਕਿੱਥੇ ਦਾ ਦਾਣਾ ਪਾਣੀ ਆ।
ਹਾਂ।
ਹਾਂ
ਆ ਵੀ ਆਉਂਗਾ, ਉਹ ਮਿਲਿਆ ਇੱਕ
ਚੱਲ ਕਰ ਦੇ, ਓਕੇ ਬਾਏ।
ਹਾਂ,
ਬਾਹਰ ਤੇ ਹੀ ਕਰ ਦੇ।
ਉਹ ਕਹਿੰਦਾ ਮਿਲਣਾ ਮਿਲਣਾ ਪੈਂਦਾ ਬਾਅਦ ਚ ਆਉਂਗਾ।
ਗੁਰਨਿਵਾਜ ਆ ਜਾਓ, ਫੋਨ ਦੇਖਣ ਲੱਗਿਆ ਹੋਇਆ ਜੀ।
ਬਾਏ।
ਆ ਜਾਓ ਪੁੱਤ, ਦੀਦੀ ਬੁਲਾ ਰਹੀ, ਆ ਜਾਓ।
ਉਹ ਤਾਂ ਚਾਅ ਚੜਦਾ ਤਾ ਸਾਨੂੰ ਜਦ ਹੁਣ ਤੇ ਖੁਸ਼ੀ ਹੁੰਦੀ ਮੇਰਾ ਮੁੰਡਾ ਆਇਆ।
ਮਾਮੂ ਨੂੰ ਵੀ ਕਰਿਆ ਆਉਂਦੀ।
ਸਾਨੂੰ ਵੀ ਉੱਬੂ ਚੁੱਬੂ ਖਾਸਾ ਚਿਰ ਆਈ ਗਿਆ, ਜਦ ਮੰਨ ਕੇ ਤਾਂ ਗਿਆ ਵੜ ਗਈ। ਸਾਡਾ ਬਹੁਤ ਕਰਦੀ ਸੀ, ਆਪਣੀਆਂ ਨੂੰ ਕਰਦੀ ਕਿਸੇ ਨੂੰ ਨਹੀਂ।
ਚਲੋ ਫਿਰ ਲੋ ਵਾਹਿਗੁਰੂ ਦਾ ਨਾਮ, ਤੁਸੀਂ ਗਾਹਾਂ ਵੀ ਪਹੁੰਚਣਾ, 3 ਵੱਜ ਗਏ।
ਚੰਗਾ।
ਹਾਂ, ਸਹੁਰੇ ਜਾਣਾ ਅਗਲੇ ਨੇ ਆਪਣੇ ਅੱਜ।
ਚਲੋ ਠੀਕ ਆ, ਹਾਂਜੀ ਹਾਂਜੀ।